ਕੌਣ ਹੈ?
दिल से बुलाया गुरु का चेला आया।
ਹਾਂਜੀ ਬਾਬਾ ਜੀ, ਕਿੱਧਰ ਆਏ?
ਬੀਬੀ, ਅਸੀਂ ਜੀਪ ਵਾਲੇ ਬਾਬਾ ਆ।
ਅੱਛਾ ਬਾਬਾ ਜੀ। ਬਾਬਾ ਜੀ, ਅੰਦਰ ਕਿੱਧਰ ਅੰਦਰ ਕਿੱਧਰ ਵੜੇ ਆਉਂਦੇ ਬਾਬਾ ਜੀ ਤੁਸੀਂ?
ਇਹਨੂੰ ਵੇ ਕਿੱਡੀ ਕਾਹਲੀ ਆ।
ਹਾਏ ਹਾਏ ਬਾਬਾ ਜੀ, ਕਿੱਧਰ ਆਏ?
ਹਾਂਜੀ। ਭਗਤ ਨੇ ਸਾਨੂੰ ਤੇਰੀ ਮੋਹ ਮਾਇਆ ਖਿੱਚ ਲਿਆਇਆ ਵਾ, ਜਿੰਨਾ ਤੂੰ ਕਰਦੀ ਆ।
ਅੱਛਾ ਬਾਬਾ ਜੀ,
ਹਾਂਜੀ, ਤੂੰ ਪਰੇ ਹੋ।
ਬੈਠੋ ਬਾਬਾ ਜੀ ਫਿਰ। ਬਾਬਾ ਜੀ, ਹਾਂਜੀ ਦੱਸੋ।
ਭੈਣ ਜੀ, ਪਾਓ ਖੈਰ, ਤੁਸੀਂ ਕਰਮਾਂ ਭਾਗਾਂ ਵਾਲੇ ਬਹੁਤ ਹੋ, ਤੁਹਾਡੇ ਘਰ ਪੈਸੇ ਆਉਣਗੇ, ਪੋਤੇ ਪੋਤੇ ਚ ਖੇਡੋਗੇ, ਇੰਨੇ ਪੋਤੇ ਪੋਤੇ, ਇੰਨੇ ਪੋਤੇ ਪੋਤੇ ਹੋਣਗੇ ਕਿ ਤੁਸੀਂ ਅੱਕ ਜਾਓਗੇ।
ਅੱਛਾ ਬਾਬਾ, ਅੱਛਾ ਬਾਬਾ ਜੀ। ਹੂੰ।
ਤੁਹਾਡੀ ਕਿਸਮਤ ਬਹੁਤ ਚਮਕ- ਚਮਕਦੀ ਹੈ, ਮੱਥਾ ਬਹੁਤ ਚਮਕਦਾ ਵੇ। ਭੈਣ, ਕਿੱਦਾਂ ਗੱਲਾਂ ਨਾਲੋਂ ਮੱਥਾ ਜ਼ਿਆਦਾ ਚਿੱਟਾ ਤੇਰਾ।
ਹਾਂ ਹਾਂ, ਅੱਛਾ ਬਾਬਾ ਜੀ, ਮੈਨੂੰ ਤਾਂ ਕਦੇ ਦਿਸਿਆ ਹੀ ਨਹੀਂ ਹੈ ਤੇ।
ਹਾਂ। ਹਾਂਜੀ। ਓਏ, ਜਿੰਨਾ ਕੋ ਵੱਖਰੀ ਜੀ ਸ਼ਕਤੀ ਹੁੰਦੀ ਉਹਨਾਂ ਨੂੰ ਵੇਖਦਾ, ਜਣੇ ਖਣੇ ਨੂੰ ਥੋੜੀ ਵੇਖਦਾ ਤੇ ਜਣਾ ਖਣਾ ਬਾਬਾ ਬਣਿਆ ਫਿਰੇ ਮੰਗਣਾ।
ਅੱਛਾ ਅੱਛਾ ਬਾਬਾ ਜੀ।
ਹਾਂਜੀ।
ਹਾਂਜੀ, ਤੇ ਕੀ ਲੈਂਦੇ ਬਾਬਾ ਜੀ ਤੁਸੀਂ?
ਅਸੀਂ
ਬਾਬਾ ਜੀ, ਪੈਸੇ ਤਾਂ ਨਹੀਂ ਹੈਗੇ, ਆਟਾ ਲੈਣਾ ਤੇ ਲੈ ਲਓ।
ਸਕੈਨਰ ਕਰ ਦੇ।
ਆਟਾ ਜੇ ਲੈਣਾ ਤੇ ਲੈ ਲਓ।
ਆਟਾ ਅਸੀਂ ਕੀ ਕਰਨਾ? ਨਾ ਸਾਡੇ ਘਰ ਜਨਾਨੀ ਨਾ ਕੋਈ ਨੌਕਰਾਣੀ, ਕਿੰਨੇ ਪਕਾਉਣਾ?
ਹੂੰ।
ਅਸੀਂ ਏਦਾਂ ਦੁਕਾਨ ਤੋਂ ਰੈਡੀਮੇਡ ਲੈ ਕੇ ਖਾ ਲੈਂਦੇ, ਤੁਸੀਂ ਪੈਸੇ ਪਾ ਦਿਓ ਉਹਦੇ 'ਚ।
ਅੱਛਾ।
ਭੈਣ, ਤੇਰਾ ਹੱਥ ਬਹੁਤ ਸ਼ਕਤੀਸ਼ਾਲੀ ਆ। ਵੇਖ, ਆ ਜਿਹੜੀ ਤੇਰੀ ਲੀਕ ਹੈ ਨਾ ਭੈਣ, ਬਿਠਾਏਂਗੀ ਨਹੀਂ ਸਾਨੂੰ?
ਹੂੰ। ਹਾਂ ਬਾਬਾ ਜੀ, ਆਓ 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 ਬਾਬਾ ਜੀ, ਆਓ, ਇੱਥੇ ਬੈਠੋ ਬਾਬਾ ਜੀ। ਆਏ ਬਾਬਾ ਜੀ, ਬੈਠੋ ਬੈਠੋ। ਇਹ ਬਾਬਾ ਜੀ ਆਹ ਨਾਲ ਕਿਹੜਾ ਵਾ?
ਇਹ ਭੈਣ ਮੇਰਾ ਚੇਲਾ ਵਾ, ਇਹ ਮੰਗਣ ਮੰਗਣ ਚ ਬਾਬਾ ਐਕਸਪੀਰੀਅੰਸ ਹੈ ਸਾਨੂੰ।
ਅੱਛਾ
बच्चा बचाना काम है, काम करना इसका काम है।
ਬਾਬਾ ਜੀ, ਹੱਥ ਵੇਖੋ ਮੇਰਾ ਪਹਿਲਾਂ।
ਭੈਣ, ਹੱਥ ਨਾ ਤੇ ਬਹੁਤ ਸੁਲੱਖਣਾ ਵਾ, ਇਹ ਚ ਹੁਨਰ ਬਹੁਤ ਆ।
ਹੂੰ। ਅੱਛਾ, ਸੱਚ ਹੈ ਬਾਬਾ ਜੀ।
ਝੂਠ ਆ ਕਿ ਸੱਚ ਆ? ਆਹ ਲੀਕ ਜਿਹੜੀ ਬੀਬੀ ਇਹ ਨਾ ਪੂਰੀ ਜਾਂਦੀ ਸੀ ਕੈਨੇਡਾ ਤੱਕ।
ਅੱਛਾ।
ਇਹ ਤੂੰ ਭਾਂਡੇ ਮਾਂਜ ਮਾਂਜ ਕੇ ਕਢਾਈਆਂ ਦਾ ਕੰਮ ਕਰਦੀ ਨਾ, ਕਢਾਈਆਂ ਕਰ ਕਰਕੇ ਲੀਕ ਮਟਾ ਲਈ।
ਹਾਂ।
ਹੁਣ ਤੂੰ ਬਸ ਖੰਡ ਵਾਲੇ ਤੱਕ ਹੀ ਜਾ ਸਕਦੀ, ਗਾਂਹ ਨਹੀਂ ਜਾ ਸਕਦੀ।
ਅੱਛਾ ਬਾਬਾ ਜੀ, ਤੂੰ ਤਾਂ ਬੜਾ ਪਹੁੰਚਿਆ ਹੋਇਆ ਵਾ।
ਮੈਂ ਬੜਾ ਤਾਂ ਪਹੁੰਚਿਆ,
ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਮੈਂ ਕਢਾਈ ਦਾ ਕੰਮ ਕਰਦੀ?
ਮੈਂ ਬੜਾ ਤਾਂ ਪਹੁੰਚਿਆ, ਲੋਕਾਂ ਨੇ ਛਿੱਤਰ ਮਾਰ ਮਾਰ ਠਾਣ ਲਿਆ ਤਾਂ ਫਿਰ ਹੁਣ ਫੇਰ ਤਾਂ ਜਾਣਾ ਵਾ।
ਬਸ ਅੰਦਰ ਆਓ। ਇਹ ਅੰਨਾ ਦੇਣਾ, ਹੱਥਾਂ ਬਾਵਾਂ ਘੁੱਟੋ, ਫੇਰ ਤੁਹਾਨੂੰ ਕੁਛ ਮਿਲੂਗਾ।
ਅੱਛਾ ਅੱਛਾ ਬਾਬਾ ਜੀ, ਫਿਰ ਹੋਰ ਕੁਝ ਦੱਸੋ ਘਰ ਬਾਰੇ।
ਹੋਰ ਬੀਬੀ, ਤੇਰਾ ਮੁੰਡਾ ਵੀ ਬਹੁਤ ਚੰਗਾ ਵਾ, ਬਹੁਤ ਕੰਮ ਕਾਰ ਕਰਦਾ।
ਅੱਛਾ। ਹੂੰ।
ਤੇਰਾ ਜਿਹੜਾ ਘਰ ਵਾਲਾ ਉਹ ਵੀ ਬਹੁਤ ਚੰਗਾ ਹੈ, ਬਹੁਤ ਕੰਮ ਕਾਰ ਕਰਦਾ, ਤੇਰੇ ਤੇ ਜਾਨ ਤੱਕ ਦੇਣ ਜਾਂਦਾ ਹੈ, ਪਰ ਤੂੰ ਉਹਦੀ ਜਾਨ ਲੈ ਲੈਨੀ ਆ।
ਅੱਛਾ।
ਜਿਹੜੀ ਕੁੜੀ ਆ ਉਹ ਵੀ ਸੌਖੇ ਘਰ ਵਿਆਹੀ ਆ, ਉਹਦੇ ਦੋ ਮੁੰਡੇ ਆ, ਇੱਕ ਅੱਠ ਸਾਲ ਦਾ, ਇੱਕ ਸਵਾ ਕੁ ਸਾਲ ਦਾ।
ਹਾਂ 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 ਬਾਬਾ ਜੀ, ਹਾਂ ਬਿਲਕੁਲ ਬਾਬਾ ਜੀ, ਗੱਲਾਂ ਬੜੀਆਂ ਸੱਚ ਆ।
ਸਹੀ ਆ? ਵੱਡਾ ਜਿਹੜਾ ਵਾ, ਵੱਡਾ ਜਿਹੜਾ ਵਾ ਸਰਦਾਰ ਆ।
ਅੱਛਾ, ਆ ਜਾ ਆ ਜਾ ਮਾਣਾ।
ਮੈਂ ਰੋਲਾ ਸੁਣ ਕੇ ਆਈ ਹੋਈ, ਮੈਂ ਕਿਹਾ ਕਿਹੜਾ ਬਾਬਾ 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 ਦੀਦੀ ਕਰਨ ਦੀ, ਕਿਹੜਾ ਬਾਬਾ?
ਇਹ ਬਾਬਾ ਜੀ ਬੜੇ ਪਹੁੰਚੇ ਹੋਏ ਮਾਂ, ਪੁੱਛਣਾ ਤੇ ਕੁਛ ਪੁੱਛ ਲਾ।
ਪੁੱਛ ਲਾ, ਪਖੰਡੀ ਬਾਬੇ ਘੱਟ ਤੇ ਪਖੰਡੀ ਜ਼ਿਆਦਾ ਹੁੰਦੇ, ਕਿਤੇ ਲੁੱਟੀ ਨਾ ਜਾਈ।
ਨਹੀਂ ਕੋਈ ਨਹੀਂ, ਤੂੰ ਵੀ ਬਹਿ ਜਾ ਲਾਗੇ ਮੇਰੇ।
ਆਹ ਰਾਤ ਉੱਤੋਂ ਗੁੜ ਗੁੜ ਹਨੇਰਾ ਹੋਇਆ ਤੇ ਬਾਬਿਆਂ ਨੂੰ ਬਹਾ ਕੇ ਬੈਠੀ ਹੋਰ ਤੈਨੂੰ ਲੁੱਟ ਪੁੱਟ ਕੇ ਲੈ ਜਾਣ।
ਪਹਿਲਾਂ ਤੇ ਆ ਬੀਬੀ ਨੂੰ ਵੱਸ ਚ ਕਰਨਾ ਆਪਾਂ, ਚੰਗਾ? ਇਹ ਬੀਬੀ ਉਤਰੋਂ ਬਹੁਤ ਚਲਾਉਂਦੀ ਹੈ, ਇਹਨੂੰ ਵੱਸ ਚ ਕਰਨਾ ਪੈਣਾ।
ਕਰੋ ਫਿਰ ਜਾਦੂ।
ਜਾਦੂ ਕਾਲਾ ਕੇ ਵਾਈਟ ਕਰੀਏ?
ਵਾਈਟ।
ਅੱਗੇ ਭਲਾ ਮੈਂ ਤੇਰੀ ਮੰਨਦੀ ਵੀ ਤੇਰੀ ਮੰਨਣੀ, ਮੈਂ ਤਾਂ ਕਾਲਾ ਕਰੂ, ਕਰਨਾ ਜੋ ਕਰਨਾ।
ਫਿਰ ਪਿੱਛੇ
ਬੀਬੀ ਬਹਿ ਜਾ, ਥੱਕ ਜਾਂਦੀ ਖਲੋਤੀ ਖਲੋਤੀ।
ਮੈਂ ਨਹੀਂ ਬਾਬਾ ਥੱਕਦੀ।
ਚੱਲ ਫਿਰ ਪਰੇ ਹੋ, ਲੋ ਹੁੰਦੇ। ਬੀਬੀ ਤੇਰੀ ਕੁੜੀ ਦੇ ਦੋ ਮੁੰਡੇ, ਇੱਕ ਸਰਦਾਰ ਵੱਡਾ, ਇੱਕ ਛੋਟਾ ਮੋਨਾ ਵਾ, ਉਹਦੇ ਤਾਲੂ ਜੇ ਚ ਵਾਲ ਹੈ ਮਗਰ ਮਗਰ ਅਮਰੀਸ਼ਪੁਰੀ ਵਾਂਗੂ।
ਹਾਂ ਬਾਬਾ ਜੀ। ਹਾਂ ਹਾਂ ਹਾਂ
ਹਲੇ
ਬਾਬਾ ਅਦਰਾ।
ਹਾਂ ਚੁੱਪ ਇੱਕ ਮਿੰਟ, ਮੀਟਿੰਗ ਚੱਲਣ ਦੀ। ਬਾਬਾ ਨਾ ਚਲੋ ਚੰਗੀ ਮੈਂ ਕੁੱਟਿਆ ਗਿਆ।
ਬਾਬਾ ਮੈਨੂੰ ਵੀ ਕਟਾ ਦੇ, ਆਪ ਹੀ ਕਟਵਾਈ ਜਾਂਦੇ ਆ।
ਬਾਬਾ ਫਿਰ ਤੂੰ ਧਿਆਨ ਨਾਲ, ਤੂੰ ਚੁੰਡੀ ਕਾਤੋਂ ਵੜਤੀ? ਤੂੰ ਤੇ ਆਪ ਛਿੱਤਰ ਖਾਣ ਦੇ ਮਸਾਲੇ ਬਣਾਏ ਤੇ।
ਉਹ ਭੈਣ ਨਹੀਂ, ਤੁਹਾਨੂੰ ਦੱਸਿਆ ਤਾਂ ਗਾੜੀ ਢਾਹ ਗਿਆ ਸੀ ਨਾ, ਤੇ ਐਸ ਕੁ ਵੇਲੇ ਦਾ ਟਾਈਮ ਹੀ, ਧੁੰਦਾਂ ਪੈਂਦੀਆਂ ਸੀ।
ਹਾਂ ਅੱਛਾ,
ਉਹ ਮੈਨੂੰ ਵੇਖਿਆ ਨਹੀਂ, ਮੈਂ ਗੱਲਾਂ ਗੱਲਾਂ ਕਰਦਾ ਕਰਦਾ ਨਾ ਠੁੱਡ ਲੱਗ ਗਿਆ ਮੇਰਾ, ਤੇ ਉਹ ਬੁੱਢੀ ਦੇ ਉੱਤੇ ਡਿੱਗ ਗਿਆ ਤੇ ਉਹਦੇ ਚੁੰਡੀ ਵੱਢੀ ਗਈ, ਉਹ ਵੀ ਇੱਥੇ, ਤੇ ਉਹਦੇ ਦਿਲ 'ਚ ਕਹਿੰਦੇ
ਚੱਲ ਮੰਨਿਆ ਤੂੰ ਡਿੱਗ ਪਿਆ, ਪਰ ਨਹੀਂ।
ਉਹ ਚੁੰਡੀ ਨਹੀਂ ਫਿਰ ਵੱਢੀ
ਦੰਦੀ ਵੜਤੀ ਆ।
ਹਾਂ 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 ਛੇੜਖਾਨੀ ਇਹਨੇ ਕੀਤੀ ਆ ਕਿਤੇ ਬਾਬਾ, ਇਹ ਨਾ ਹੋਵੇ ਛਿੱਤਰ ਖਾ ਕੇ ਚਲ ਜੇ
ਗਈ, ਕੁਛ ਹੋਰ ਹੀ ਹੋਇਆ ਈ। ਹਾਂ, ਮੈਂ ਤਾਂ ਤੈਨੂੰ ਅੱਗੇ ਕਹਿੰਦੀ ਪਖੰਡੀ ਆ, ਪਖੰਡੀ ਆ ਇਹ। ਆਹੋ ਆਪਣੀ ਆ।
ਨਹੀਂ ਹੋਰ ਕੋ ਮੈਂ ਇਹਨਾਂ ਨਾ ਕਰਨਾ ਸੀ, ਨੌ ਵੱਜ ਗਈ ਐ ਕਰਕੇ ਕਹਿੰਦੇ ਤੇ ਚੁੰਡੀ ਵੱਢੀ ਗਈ ਤੇ ਉਹ
ਹੁਣੇ
ਅੱਛਾ, ਮੈਂ ਮੈਂ ਮੂੰਹ ਨਾ ਖੁਰੇ ਕੁਛ ਹੋਰ ਹੋ ਗਿਆ ਬਾਬਾ।
ਨੌ ਵਧਾਏ ਸੀ ਉਦੋਂ, ਹੁਣ ਇਸੇ ਕਰਕੇ ਮੈਂ ਨੌ ਕੱਟਤਾ ਆ। ਉਹ ਜਾ ਬੀਬੀ ਤੂੰ ਗੰਦੀ ਆ, ਤੇਰੀ ਸੋਚ ਗੰਦੀ ਆ।
ਤੇ ਬਾਬਿਆਂ ਜੋਗੀ ਚਾਹ ਬਣਾ, ਜੇ ਨਹੀਂ ਤੇ ਫਿਰ ਦੁੱਧ ਹੀ ਗਰਮ ਕਰ ਲਿਆ ਕਿਤੇ ਛੇਤੀ ਨਾ ਚੱਲ ਜਾਣ, ਪਹੁੰਚੇ ਹੋਏ ਬਾਬੇ ਆਏ ਆ।
ਹਾਂ, ਵਾਕਈ ਨਹੀਂ, ਦੁੱਧ ਹੀ ਪਿਆਉਣਾ ਚਾਹੀਦਾ ਬਾਬਿਆਂ ਨੂੰ।
ਤੇ ਨਾਲੇ ਕੁਰਸੀ ਲਿਆ ਬਾਬਿਆਂ ਵਾਸਤੇ।
ਬਾਬੇ ਬਾਬੇ ਬਾਬੇ
ਦੁੱਧ ਪਿਉਣਾ ਚਾਹੀਦਾ ਕਿਉਂ ਬਾਬੇ ਨਾ ਆ ਗਿਆ?
ਨਾਗ ਨਹੀਂ ਪਹੁੰਚੇ ਹੋਏ ਬਾਬੇ।
ਬਾਬੇ
ਉਹ ਸ਼ਾਇਦ
ਆਹ
ਬਾਬੇ
ਅੱਛਾ ਬਾਬਾ ਜੀ ਮੇਰੀ ਗੱਲ ਸੁਣੋ,
ਚੇਲੇ ਦੀ ਵੀ ਸੁਣ ਲਾ ਕੁਛ।
ਬਾਬੇ।
ਬਾਬੇ ਕਿੰਦਾ ਤੇਰਾ ਜਾ ਰਿਹਾ ਮੈਂ।
ਬਾਬਾ ਜੀ, ਮੈਨੂੰ ਵੀ ਕਟਾ ਦੋ, ਆਪ ਹੀ ਕਟਵਾਈ ਜਾਂਦੇ ਜੇ।
ਹਾਂਜੀ ਹਾਂਜੀ ਭੈਣ ਤੂੰ ਇਹਨੂੰ ਕੁੱਟ, ਭੈਣ ਤੂੰ ਮੈਨੂੰ ਕੁੱਟ।
ਬਾਬਾ ਜੀ ਮੇਰੀ ਗੱਲ ਸੁਣੋ, ਆ ਘਰ ਸਾਡੇ ਦਾ ਵੇਖੋ ਕੀ ਹਿਸਾਬ ਕਿਤਾਬ ਹੈ ਸਹੀ।
ਇਹ ਬੀਬੀ ਇਹ ਨਾ ਮਹੀਨੇ ਕੁ ਤੱਕ ਪ- ਪਲਸਤਰ ਹੋ ਜਾਊਗਾ ਤੇ ਤੇਰਾ ਘਰ ਵਾਲਾ ਬਹੁਤ ਚੰਗਾ, ਤੂੰ ਹੀ ਉਹਨਾਂ ਦੀ ਜਾਨ ਲੈਣੀ ਕੀਤੀ, ਤੰਗ ਕਰਦੀ ਇਹਨਾਂ ਨੂੰ, ਉਹਨਾਂ ਨੂੰ ਤੰਗ ਨਾ ਕਰਿਆ ਕਰ, ਨਹੀਂ ਤਾਂ ਉਹਨਾਂ ਨੇ ਫੜਕਾ ਕੇ ਤੈਨੂੰ ਕਿਸੇ ਦਿਨ ਤੈਨੂੰ ਪੀਤੀ ਖਾਦੀ ਚ।
ਅੱਛਾ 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 ਬਾਬਾ ਜੀ।
ਇਹਨਾਂ ਤੰਗ ਨਾ ਕਰਿਆ ਕਰ।
ਬਾਬਾ ਜੀ ਗੱਲ ਤੇ ਨਹੀਂ ਪੀੜ ਕਰਦਾ?
ਮੈਂ ਉਹੀ ਕਹਿਣ ਲੱਗੀ ਕਿ ਸਿਰ ਤੱਕ ਰਹਿਣਾ ਬੀਬੀ, ਗੱਲ ਤੇ ਨਹੀਂ ਹੋਣਾ।
ਨਹੀਂ ਗੱਲ ਮੈਂ ਮੈਂ ਮਾੜਾ ਜਿਹਾ।
ਨਹੀਂ ਮੈਂ ਗਰਾਰੇ ਕਰ ਲੈਂਦੀ ਹੁੰਦੀ ਆ।
ਬਾਬਾ ਜੀ।
ਸਿਆਪਾ ਹੀ ਪਾਇਆ। ਹਾਂ ਬਾਬਾ ਜੀ ਛੇਤੀ।
ਆ ਕਟਾ ਦੇ ਆ ਕਿ ਕੋਟੇ ਦੇ ਕੋਟ ਦੇ ਪਏ ਜੇ।
ਬੀਬੀ ਮੈਂ ਸ਼ਰਾਬ ਦੇ ਦੇਣਾ ਹੀ ਹੂੰ,
ਨਹੀਂ ਬਾਬਾ ਜੀ,
ਸ਼ਰਾਬ ਤਾਂ ਹੈ ਬਾਬੇ।
ਤੇ ਸ਼ਰਾਬ ਦੇ ਕੇ ਤੇ ਮੈਂ ਸ਼ਰਾਬ ਵੀ ਭੇਜਣੀ ਨਾਲ ਨਾ ਤੂੰ ਪੀਂਦੀ ਹੋਵੇ ਬਾਅਦ ਚ।
ਹਾਏ ਬਾਬਾ ਜੀ, ਨਾ ਨਾ ਇਹ ਕੰਮ ਨਾ ਕਰਿਓ।
ਬੀਬੀ ਤੇਰਾ ਨਾ
ਬਾਬਾ ਤੂੰ ਆਪ ਤੇ ਆਉਣਾ ਚੇਲੇ ਨਾਲ ਤੇ ਫਿਰ ਕੀ ਕਰਨਾ, ਇੰਨਾ ਸਾਡੇ ਕੋਲ ਨੀ ਕਟਾਈ ਹੁੰਦੀ, ਸਾਡੇ ਕੋਲ ਨੀ ਕਟਾਈ ਹੁੰਦੀ ਬਾਬਾ।
ਇਹ ਚੇਲੇ ਫਿਰ ਉਹ ਫੜਦੇ ਆ ਨਾ ਸਕੈਨਰ।
ਮੈਂ ਤੇ ਆਪ ਆਵੇ ਹੱਥ ਸੌਣ ਲੈ ਪਈ।
ਪੇਟੀਐਮ।
ਬੀਬੀ ਤੂੰ ਤੇ ਫਿਰ ਹੁਣ ਚਾਹੁੰਦੀ ਆ ਕਿ ਮੈਂ ਸ਼ਕਤੀਆਂ ਦੇ ਨਾਲ ਨਾਲ ਤੇਰੇ ਲਈ ਨੌਕਰਾਣੀ ਵੀ ਲਾ ਕੇ ਜਾਵਾਂ।
ਬੀਬੀ, ਬੀਬੀ ਪੇਟੀਐਮ ਕਰ,
ਬੀਬੀ ਮੈਂ ਘੜਦਾ ਤੈਨੂੰ ਫਿਰ।
ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ, ਇਹ ਨਾ ਕੰਮ ਕਰਿਓ ਬਾਬਾ ਜੀ।
ਪੇਟੀਐਮ ਕਰ,
ਹੁਣ ਤੁਸੀਂ ਇਹ ਧਿਆਨ ਮਾਰੋ ਵੀ ਸਾਡਾ ਜਿਹੜਾ ਸਾਰਾ ਸਿਸਟਮ ਕਿੱਦਾਂ ਸਹੀ ਹੋਊਗਾ।
ਸਿਸਟਮ ਬੀਬੀ ਪਾ ਅਕਾਊਂਟ 'ਚ ਦਸ ਹਜ਼ਾਰ ਰੁਪਈਆ,
ਅੱਛਾ,
ਸਿਸਟਮ ਸਾਰਾ ਸੈੱਟ ਹੀ ਸੈੱਟ। ਬੀਬੀ ਹੱਥ ਮੜਾ ਗੋਡੇ ਤੱਕ ਰੱਖ।
ਪੇਟੀਐਮ ਕਰ।
ਠੀਕ ਕਰ ਦਿਓ ਬਾਬਾ ਜੀ ਸਭ ਕੁਝ, ਤੇ ਫਿਰ ਦਸ ਹਜ਼ਾਰ ਤੋਂ ਘੱਟ ਨਹੀਂ ਚੱਲੂਗਾ?
ਘੱਟ ਢਾਈ ਸੌ ਲਾਇਆ ਫਿਰ।
ਆਏ ਰੱਬਾ, ਤੇ ਇੰਨਾ ਤਾਂ ਠੀਕ ਆ ਮਾਣਾ ਹੈ ਦਾ
ਹੂੰ, ਠੀਕ ਹੈ, ਅੱਜ ਕੱਲ੍ਹ ਦੇ ਬਾਬੇ ਬੜੇ ਪਖੰਡੀ ਠੱਗੀ ਹੁੰਦੇ ਈ।
ਦਸ ਦਸ ਹਜ਼ਾਰ ਦੋ।
ਇੱਕ ਬਾਬਾ ਤੇਰੇ ਨਾਲ ਜ਼ਿਆਦੀ ਲੁਤਰੀ ਤੇ ਤੇਰਾ ਚੇਲਾ ਚਲਾਉਂਦਾ, ਇਹਨੂੰ ਚੁੱਪ ਕਰਕੇ ਭਾਲਾ, ਮੈਨੂੰ ਤੇਰੇ ਨਾਲ ਘੱਟ ਜ਼ਿਆਦਾ ਮਿਰਚ
ਬਾਬੇ ਨੇ ਸਿਖਾਇਆ ਵਾ, ਬਾਬੇ
ਬੀਬੀ
ਮਿਰਚ।
ਨੇ ਸਿਖਾਇਆ,
ਅੱਜ ਤੇਲ ਦਿੱਤਾ ਸੀ ਅੱਜ ਹੀ, ਉਹ ਫਿਰ ਉਹ ਤਿਲਕੀ ਜਾਂਦੀ, ਕੀ ਕਰਾਂ ਇਹਦੇ ਘਰ ਜਾ ਕੇ ਮੈਂ ਨਾ ਸਰਵਿਸ ਕਰਨੀ ਮਾੜੀ ਜੀ।
ਬਾਬੇ ਨੇ ਮੈਨੂੰ ਸਿਖਾਇਆ।
ਬਾਬਾ ਲੱਤ ਬੜੀ ਪੀੜ ਹੁੰਦੀ ਕੋਈ ਕੀ ਕਰਤਾ ਈ, ਲੱਤ ਬੜੀ ਪੀੜ ਹੁੰਦੀ ਆ।
ਬੀਬੀ ਕਦੋਂ ਦੀ ਤੇ ਪੈਰਾਂ ਭਾਰ ਬੈਠੀ ਹੋ ਤੇ ਸਿੱਧਾ ਕਹਿ ਮੇਰਾ ਨਾਂ ਲੈ ਕੇ ਮੈਨੂੰ ਭਜਾਉਣਾ, ਛਿੱਤਰ ਫੜਾਉਣੇ ਬਾਹਰੋਂ।
ਦਾ ਬਸ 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 ਬਸ।
ਨਹੀਂ,
ਬੀਬੀ ਚੁੱਪ ਕਰ ਦੇ, ਮੈਂ ਗਾਲ ਕਢਾ ਦੇਣਾ ਈ।
ਕੁਰਸੀ ਲਿਆਵਾਂ ਬਾਬੇ ਵਾਸਤੇ ਮੈਂ, ਕੁੜੀ ਤੇਰੀ ਢੀਠ ਹੀ ਆ
ਬਾਬੇ ਵਾਸਤੇ ਚਾਹ ਵੀ
ਮੈਂ ਜੋਗੀ ਵੀ ਲਾਇਆ।
ਕਿਤੇ।
ਚਾਹ ਵੀ ਬਣਾ ਲਿਆ।
ਬੀਬੀ ਤੇਰੀ ਉਹ ਜਿਹੜੀ ਕੁੜੀ ਆ, ਤੇਰੇ ਦੋ ਹੀ ਬੱਚੇ ਆ, ਕੁੜੀ ਤੇ ਮੁੰਡਾ।
ਹੂੰ, ਹਾਂਜੀ ਬਾਬਾ।
ਮੁੰਡਾ ਵੀ ਹੈਗਾ ਪੱਚੀਆਂ ਸਾਲਾਂ ਦਾ ਤੇ ਕੁੜੀ ਹੈਗੀ ਬਾਈ ਸਾਲਾਂ ਦੀ।
ਹਾਂ,
ਉਹਦਾ ਜਿਹੜਾ ਨਿੱਕਾ ਮੁੰਡਾ ਬੜਾ ਹੀ ਕਰਮਾਂ ਵਾਲਾ, ਬੜਾ ਹੀ ਤੇ ਵੱਡਾ ਇੰਟੈਲੀਜੈਂਟ ਬੜਾ ਹੈ।
ਅੱਛਾ ਬਾਬਾ ਜੀ, ਹਾਂ ਇਹ ਗੱਲ ਬਿਲਕੁਲ ਸਹੀ।
ਸੱਚ ਆ? ਵੱਡਾ ਜਿਹੜਾ ਭੋਲਾ ਜਿਹਾ ਵਾ ਤੇ ਨਿੱਕਾ ਜਿਹੜਾ ਤੇਜ਼ ਬੜਾ ਆ।
ਹਾਂ, ਬਹੁਤ
ਵਾਕਈ ਭੈਣਾ, ਇਹਨੂੰ ਕਿੱਦਾਂ ਪਤਾ ਵੀ ਉਹ ਏਦਾਂ ਕਰਦਾ ਵਾ? ਤੇ
ਮੈਂ ਵੀਡੀਓ ਕਾਲ ਤੇ ਰੋਜ਼ ਵੇਖਨੀ ਆ।
ਵੀਡੀਓ ਕਾਲ ਤੇ ਵੇਖਨੀ ਮੈਂ, ਕਿੱਥੋਂ ਵੇਂਦਾ ਬਾਬਾ ਤੂੰ ਵੀਡੀਓ ਕਾਲ ਤੇ? ਨੀ ਬਾਬਿਆਂ ਨੂੰ ਫੱਟੀ ਦੇ ਬਸ ਥੱਲੇ ਬਾਹਰ ਠਰ ਜਾਣਗੇ।
ਬਾਬਾ ਮੈਂ ਕਹਿੰਨੀ ਆ, ਬਾਬਾ ਤੇ ਬੜਾ ਪਹੁੰਚਿਆ ਹੋਇਆ ਵਾ ਮਾਣਾ।
ਹਾਂ, ਫੱਟੀ ਦੇ ਬਾ ਬਾਬੇ ਠਰ ਜਾਣਗੇ ਈ।
ਠਹਿਰ ਬਾਬਾ ਜੀ, ਬਾਬਾ ਜੀ ਇੱਥੇ ਬਹੋ ਤੁਸੀਂ, ਇੱਥੇ ਬਹੋ।
ਆਹੋ, ਇੱਥੇ ਆ ਬਾਬਾ, ਉੱਠ ਤੂੰ ਇੱਥੇ ਹੀ, ਤੂੰ ਥੱਲੇ ਬਹਿ।
ਮੈਂ
ਚੇਲੇ ਥੱਲੇ ਹੀ ਹੁੰਦੇ ਆ।
ਬਾਬਾ ਕੀ ਬੜਾ ਪਹੁੰਚਿਆ ਵਾ।
ਆਈ ਤੁਹਾਡੀ ਫੱਟੀ ਕਿ ਕੀ ਇਹ ਝੂਟੇ ਮਾਟੇ ਦਿੰਦੀ ਆ?
ਹੈਂ,
ਅਰੇ ਬਾਬਾ ਜੀ, ਉਹ ਦੂਜੀ ਆ ਛਿਲਕੀ ਜੀ ਫੱਟੀ ਬਣਾਈ ਆ ਕੋਲ।
ਅੱਛਾ ਹਾਂ ਹਾਂ,
ਤੇ ਬਾਬਾ ਜੀ
ਤੇ
ਲੋਕਾਂ
ਫਿਰ ਹੋਰ ਕੁਛ?
ਕੱਟਾ
ਨੇ ਕੁੱਟ ਕੁੱਟ ਲਾਛਾਂ ਪਾਤੀ ਹੈ ਤੈਨੂੰ ਪਤਾ।
ਕਿਹੜੀ ਗੱਲੋਂ ਬਾਬਾ ਛਿੱਤਰ ਖਾਦੇ ਲੋਕਾਂ ਕੋਲੋਂ?
ਨਾ ਨਾ, ਉਹ ਤੁਰਿਆ ਆਉਂਦਿਆ ਗਾੜੀ ਆ ਗਈ ਇੱਟ।
ਹਮ।
ਉਹ ਇੱਕ ਬੀਬੀ ਜਾਂਦੀ ਸੀ, ਉਹ ਡਿੱਗ ਗਈ ਤੇ ਉਹਦੇ ਮਾੜੀ ਜਿਹੀ ਨਾ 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 ਚੁੰਡੀ ਭੂਰੀ ਗਈ ਤੇ ਉਹਦੇ ਦਿਲ 'ਚ ਕਿ ਮੈਨੂੰ ਛੇੜਦਾ ਵਾ, ਉਹਨੇ ਫੜ ਕੇ ਮੈਨੂੰ ਫ੍ਰੀ ਚ ਤਪਲਾਤਾ।
ਤੂੰ ਉਹਦੇ ਉੱਤੇ ਡਿੱਗ ਗਿਆ ਬੀਬੀ ਦੇ। ਹਾਏ ਹਾਏ,
ਹੁਣ ਮੈਂ ਰੋਟੀ ਪਕਾਉਣ ਜੋਗਾ ਵੀ ਨਹੀਂ।
ਹਾਏ ਦੱਸ ਬਾਬਾ ਜੀ, ਬੜਾ ਫਿਰ ਤੇ ਮਾੜਾ ਕੰਮ ਹੋਇਆ।
ਦਾ ਮੈਂ
ਬਾਬਾ ਜੀ ਬਹਿ ਜਾਓ ਬਾਈ।
ਕੀ ਆ ਬਾਬਾ?
ਆਏ ਹਾਏ ਬਾਬਾ ਜੀ, ਤੇ ਲਾਤੀ ਨਾ ਮਾਰ
ਬਾਬਾ ਜੀ ਲੱਤ ਬੜੀ ਘੁਮਾਉਂਦੇ, ਲੱਤ ਨਾ ਮਾਰ ਦਿਓ ਕਿਤੇ।
ਉਹ ਬੀਬੀ ਸਾਰੀ ਸ਼ਕਤੀ ਇਹਦੇ 'ਚ ਆ।
ਸਾਰੀ ਸ਼ਕਤੀ ਲੱਤ 'ਚ ਹੀ ਆ ਬਾਬਾ ਜੀ।
ਲਾਤੀ ਸੀ ਆ ਬਾਬਾ ਜੀ।
ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੇਰੀ ਇੱਕ ਨਾ ਭਗਤ ਨਹੀਂ ਕੋਮਲ, ਉਹ ਮੇਰੀ ਆਹ ਲੱਤ ਘੁੱਟ ਦਿੰਦੀ, ਸਾਰੀ ਸ਼ਕਤੀ ਉਹਦੇ ਕੋਲ ਚਲ ਗਈ ਆ।
ਹਾਂਜੀ ਬਾਬਾ ਜੀ। ਅੱਛਾ ਬਾਬਾ ਜੀ। ਅੱਛਾ, ਤੇ ਤੂੰ ਵੀ ਕੋਟਾ ਆਪਣੇ ਕੋ ਵੀ ਆ ਜੂਗੀ ਸ਼ਕਤੀ।
ਤੁਹਾਨੂੰ ਮੈਂ ਕੀ ਦੱਸਾਂ, ਮੇਰੇ ਵੇ ਦਸ ਦੇ ਦਸ ਦੇ ਖੁਸ਼ ਹੂੰ, ਦਸ ਦੇ ਦਸ ਦੇ ਖੁਸ਼ ਹੁੰਦੀ ਆ। ਬੀਬੀ ਇਹ ਚ ਸ਼ਰਾਬ ਆ, ਸ਼ਕਤੀ ਇਹ ਚ ਹੀ ਆ।
ਅੱਛਾ ਪੇਪਰ
ਮਿਰਚ ਕੱਟਦਾ, ਮਿਰਚ ਇਹਦੇ ਵਿੱਚ, ਇਹਦੇ ਵਿੱਚ ਪਾਵਰ ਵਾ।
ਨਹੀਂ ਆ ਤੇ ਬੜੇ
ਉਹ ਬੀਬੀ ਨਹੀਂ, ਇਹ ਪਰਮਾਣੂ ਬੰਬ ਛੱਡਦਾ ਇਹਦੀ ਲੱਤਾਂ ਨਾ ਘੁੱਟੀ।
ਅੱਛਾ ਬਾਬਾ।
ਤੇ ਉਹ ਨਾ ਉਹਦੇ ਕਿਸਮਤ 'ਚ ਨਾ ਦੋ ਗ੍ਰਹਿਣ ਸੀ, ਉਹ ਪੁੱਠੇ ਸਿੱਧੇ ਜਾਂਦੇ ਸੀ,
ਬਾਬਾ ਤੁਹਾਡੇ ਕੋਲ
ਹੂੰ।
ਜਿੱਧਰ ਜਾਣੇ ਚਾਹੀਦੇ ਉੱਧਰ ਨਹੀਂ ਜਾਂਦੇ ਸੀ। ਉਹ ਮੇਰੀ ਆਹ ਲੱਤ ਘੁੱਟ ਕੇ ਨਾ ਸੇਵਾ ਕਰਦੀ ਹੁੰਦੀ ਸੀ।
ਹਾਂਜੀ।
ਉਹਦਾ ਫਿਰ ਇੱਕ ਗ੍ਰਹਿਣ ਜਾਣ ਲੱਗ ਪਿਆ ਸਾਊਦੀ ਅਰਬ ਵੱਲ, ਇੱਕ ਜਾਣ ਲੱਗ ਪਿਆ ਫਤਿਹ ਫਾਰਮ ਵੱਲ।
ਅੱਛਾ। ਅੱਛਾ।
ਫਤਿਹ ਫਾਰਮ ਇੱਥੇ ਹੀ ਤੁਹਾਡੇ ਲਾਗੇ ਹੀ ਆ।
ਹਾਂਜੀ ਹਾਂਜੀ।
ਜਿਹੜਾ ਸਾਊਦੀ ਅਰਬ ਗ੍ਰਹਿ ਜਾਂਦਾ ਸੀ, ਉਹਦੇ ਤੇ ਮੈਂ ਬਿਠਾ ਕੇ ਉਹਦੇ ਘਰ ਵਾਲੀ ਨੂੰ ਭੇਜਤਾ ਬਾਹਰ ਸਾਊਦੀ ਅਰਬ, ਸੈੱਟ ਹੋ ਗਿਆ ਉੱਥੇ।
ਅੱਛਾ। ਅੱਛਾ। ਹੂੰ।
ਜਿਹੜਾ ਦੂਜਾ ਗ੍ਰਹਿ ਜਾਂਦਾ ਸੀ, ਉੱਤੇ ਬਿਠਾ ਕੇ ਮੈਂ ਉਹਦੇ ਘਰ ਵਾਲੀ ਨੂੰ ਭੇਜਤਾ ਉਧਰ। ਮੈਂ ਕਿਹਾ ਜਾ, ਬਾਬੇ ਦੀ ਸ਼ਕਤੀ ਆ, ਪਲਾਟ ਵੇਖ ਕੇ ਆ ਉਧਰੋਂ।
ਹੂੰ।
ਪਲਾਟ ਵੇਖਣ ਗਈ ਬੀਬੀ, ਵੇਖਣ ਗਈ, ਪੈਰ ਰੱਖਦੇ ਸਾਰੀ ਉਹਨੂੰ ਝਟਕਾ ਜਿਹਾ ਲੱਗਾ।
ਹੂੰ।
ਕਹਿੰਦੀ ਮੈਂ ਨਹੀਂ ਜਾਣਾ, ਮੈਨੂੰ ਲੱਗਦਾ ਹੈ ਡਰ।
ਹੂੰ।
ਫਿਰ ਮੈਂ ਕਿਹਾ ਅੱਛਾ, ਡਰ ਲੱਗਦਾ। ਫਿਰ ਮੈਂ ਬੀਬੀ ਦੀ ਬਾਂਹ ਫੜੀ, ਫਿਰ ਉਹਨੂੰ ਮੈਂ ਲੈ ਕੇ ਗਿਆ।
ਅੱਛਾ।
ਜਦੋਂ ਮੈਂ ਖੜਿਆ ਨਾ ਉੱਥੇ, ਐਂ ਸ਼ਕਤੀਆਂ ਸ਼ੁਕਤੀਆਂ ਜਿਹੜੀਆਂ ਬੁਰੀਆਂ ਸੀ ਭੱਜ ਗਈਆਂ। ਫਿਰ ਮੈਂ ਕਿਹਾ ਬੀਬੀ ਹੁਣ ਖਰੀਦ ਪਲਾਟ।
ਹੂੰ।
ਹੁਣ ਉਹਦਾ ਘਰ ਬਣ ਗਿਆ ਵਾ। ਜਦੋਂ ਉਹਨੇ ਨੀਹਾਂ ਭਰੀਆਂ ਸੀ, ਮੈਨੂੰ ਖੜਿਆ ਸੀ।
ਹੂੰ।
ਨੀਹਾਂ ਭਰੀਆਂ ਗਈਆਂ, ਖੜਾ ਹੋ ਗਿਆ, ਪਲਸਤਰ ਹੋ ਗਿਆ, ਰੰਗ ਰੋਗਨ ਹੋ ਗਿਆ ਸਾਰਾ। ਹੁਣ ਉਹਨੇ ਸ਼ਿਫਟਿੰਗ ਕਰਨੀ। ਉਹ ਮੈਨੂੰ ਕਹਿੰਦੀ ਬੀਬੀ, ਉਹ ਬਾਬਾ ਜੀ, ਕਿ ਮੈਨੂੰ ਨਾ ਤੁਸੀਂ ਵਧੀਆ ਜਿਹਾ ਸ਼ੁਭ ਮਹੂਰਤ ਵੇਖ ਕੇ ਦੱਸੋ, ਮੈਂ ਨਾ ਉਧਰ ਮਹੂਰਤ ਕਰਕੇ ਤੇ ਜਾਣਾ ਵਾ।
ਹਾਂਜੀ ਬਾਬਾ।
ਮੈਂ ਬੀਬੀ ਗੱਲ ਹੀ ਕੋਈ ਨਹੀਂ, ਤੇਰਾ ਹਫ਼ਤੇ ਤੱਕ ਮਹੂਰਤ ਵੇਖ ਕੇ ਕੱਢ ਦੇਣਾ, ਵੇਖੀ ਕੁੰਡਲੀ ਵੇਖ ਦੇਣੀ ਉਹਦੀ ਸਾਰੀ। ਉਹਦੀ ਜ਼ਿੰਦਗੀ 'ਚ ਹੁਣ ਕੋਈ ਕਸ਼ਟ ਨਹੀਂ ਹੈਗੇ।
ਅੱਛਾ।
ਉਹ ਇੰਨੀ ਲੱਤ ਵਧੀਆ ਘੁੱਟ ਦਿੰਦੀ ਤੇ ਤੁਸੀਂ ਤੇ ਜਿੱਦਾਂ
ਬਾਬਾ।
ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਜੇ ਇਸ ਹਿਸਾਬ ਨਾਲ ਮੇਰੀ ਲੱਤਾਂ ਘੁੱਟਣ ਦੇ ਜੇ, ਇਸ ਹਿਸਾਬ ਨਾਲ ਤੇ ਤੁਸੀਂ ਸ਼ਕਤੀ ਮੇਰੀ ਸਾਰੀ ਵਗਾ ਦੇਣੀ ਹੈ। ਤੁਸੀਂ ਲੱਤਾਂ ਘੱਟ ਨਲਕਾ ਜ਼ਿਆਦਾ ਗੇੜਨ ਦੇ ਜੇ।
ਨਹੀਂ ਬਾਬਾ ਜੀ, ਲੱਤਾਂ ਹੀ ਘੁੱਟਣ ਡਏ ਆ। ਤੇ ਆਹ ਜਿਹੜੇ ਮੈਡਲ ਇਹ ਕਿੱਥੋਂ ਮਿਲੇ ਬਾਬਾ ਜੀ ਤੁਹਾਨੂੰ?
Don't touch my medal.
ਨਹੀਂ ਫਿਰ
ਸ਼ਰਾਬ ਹੱਥ ਲਾ ਦੇ। ਇਹ ਸਰਕਾਰ ਵੱਲੋਂ ਸਨਮਾਨਿਤ ਹੋਇਆ ਈ।
ਹਾਂ, ਅੱਛਾ, ਸਰਕਾਰ ਨੇ ਵੀ ਤੁਹਾਨੂੰ ਸਨਮਾਨਿਤ ਕੀਤਾ?
ਅੱਛਾ।
ਤੁਹਾਨੂੰ ਕੀ ਦੱਸਾਂ ਨਾ, ਇਹ ਠੱਗਿਆ ਠੁੱਗਿਆ ਵਧੀਆ ਇਹਨਾਂ ਲੋਕਾਂ ਨੂੰ ਤਾਂ ਕਰਕੇ। ਹਾਂ, ਉਹ ਵਧੀਆ ਲੋਕਾਂ ਦਾ ਭਲਾ ਜ਼ਿਆਦਾ ਕੀਤਾ ਸੀ ਨਾ।
ਅੱਛਾ, ਮਤਲਬ ਵੀ ਫਿਰ ਹੁਣ ਤੁਸੀਂ ਠੱਗੀ ਬਾਬਾ ਨਹੀਂ ਜੇ ਹੈਗੇ, ਪਖੰਡੀ ਨਹੀਂ ਜੇ।
ਨਾ ਨਾ ਬੀਬੀ,
ਸਰਕਾਰ ਵੱਲੋਂ ਸਨਮਾਨਿਤ ਜੇ, ਫਿਰ ਤਾਂ ਵਿਸ਼ਵਾਸ ਹੀ ਕਰਨ ਵਾਲੇ ਬਾਬੇ ਆ।
ਗੂਗਲ ਤੇ ਸਰਚ ਮਾਰ, ਵੱਡਾ ਬਾਬਾ ਨਿੱਕਾ ਬਾਬਾ, ਉਹ ਵੱਡਾ ਬਾਬਾ ਨਿੱਕਾ ਚੇਲਾ।
ਹੂੰ। ਠੀਕ ਹੈ। ਬਾਬਾ, ਮੈਡਲ ਤੇ ਸੋਨੇ ਦੇ ਇੱਕ ਦੂਜੇ ਬਾਬਾ ਜੀ ਨਕਲੀ ਆ?
ਸੋਨੇ ਦੇ ਆ, ਅਸਲੀ ਹੈ। ਤੁਹਾਨੂੰ ਕੀ ਲੱਗਦਾ?
Don't touch my medal.
ਅੱਛਾ ਬਾਬਾ ਜੀ, ਤੁਹਾਡਾ ਨਾਂ ਕੀ? ਜੇ ਕਿਤੇ ਤੁਹਾਨੂੰ ਮਤਲਬ ਫੋਨ ਫਾਨ ਕਰਨਾ ਹੋਵੇ, ਤੁਹਾਡੇ ਡੇਰੇ ਤੇ ਜਾਣਾ ਹੋਵੇ ਤੇ ਕੀ ਐਡਰੈਸ ਹੈ ਤੁਹਾਡਾ?
ਕਲਟੂ ਮਹਾਰਾਜ ਕਲਟੂ ਮਹਾਰਾਜ।
ਅੱਛਾ, ਠੀਕ ਹੈ, ਕਲਟੂ ਮਹਾਰਾਜ। ਹੋਰ ਕੋਈ ਡਰੈਸ ਡਰੂਸ?
ਐਡਰੈਸ ਹੈਗਾ ਵਾ ਛਾਪਿਆਂ ਵਾਲੀ ਗਲੀ।
ਅੱਛਾ ਅੱਛਾ।
ਝੌਂਪੜੀ ਵਾਲਾ ਬੂਹਾ ਨਹੀਂ ਹੈਗਾ?
ਤੂੰ ਬੀਬੀ ਕੰਮ ਕਰਕੇ ਆਈ ਉੱਥੇ, ਤੈਨੂੰ ਜ਼ਿਆਦਾ ਪਤਾ। ਧੋਪੜੀ ਵਾਲਾ ਬੂਹਾ ਨਹੀਂ ਇੱਥੇ।
ਬਾਬਾ, ਤੂੰ ਝੌਂਪੜੀ ਵਾਲਾ ਬੂਹਾ ਵੀ ਹੈਗਾ?
ਤੂੰ ਜ਼ਿਆਦੀ ਬੀਬੀ ਅੰਤਰਜਾਮੀ ਨਹੀਂ ਬਣਦੀ, ਮੈਂ ਉੱਠ ਕੇ ਤੈਨੂੰ ਇੱਥੇ ਨਾ ਬਿਠਾ ਦਾਂ। ਝੌਂਪੜੀ ਵਾਲਾ ਉਹਦਾ ਮੇਨ ਨਾਮ ਹੈਗਾ ਵਾ ਪਖੰਡੀ ਬਾਬਿਆਂ ਦੀ ਗਲੀ।
ਅੱਛਾ।
ਸਾਨੂੰ ਨਾ ਸਮਝ ਲਈ ਬੀਬੀ, ਉਹ ਗਲੀ 'ਚ ਸਾਰੇ ਬਾਬੇ ਰਹਿੰਦੇ ਆ।
ਅੱਛਾ।
ਅੱਛਾ
ਅੱਛਾ।
ਤੇ ਉਹ ਸਾਰੇ ਪਖੰਡੀ, ਉਹਨਾਂ ਚ ਮੈਂ ਹੀ ਇੱਕ ਸ਼ਰੀਫ, ਤਾਂ ਹੀ ਤੇ ਮੈਂ ਜ਼ਿਆਦਾ ਫਿਰ ਫੇਰੇ ਤੋਰੇ ਚ ਰਹਿਣਾ ਵਾ।
ਅੱਛਾ, ਤੇ ਕੀ ਤੁਹਾਡਾ ਨਾਂ? ਕਲਟੂ ਮਹਾਰਾਜ।
ਕਲਟੂ ਮਹਾਰਾਜ।
ਤੇ ਬਾਬਾ ਜੀ ਤੁਸੀਂ ਘਸੇ ਜੇ, ਬਾਬਾ ਜੀ ਤੁਸੀਂ ਘਸੇ ਜੇ ਜ਼ਿਆਦੇ ਜੇ, ਵਧੇ ਫੁੱਲੇ ਇੰਨੇ ਹੈ ਨਹੀਂ ਜੇ।
ਉਹ ਬੀਬੀ, ਇੱਕ ਗਲੀ ਚ ਨਾ ਮੁੰਡਾ ਹੈਗਾ ਵਾ ਸ਼ਦਾਈ ਜਿਹਾ, ਦਸ ਬਾਰਾਂ ਸਾਲਾਂ ਦਾ ਹੈਗਾ ਵਾ।
ਹਾਂ।
ਉਹ ਸ਼ੈਤਾਨੀ ਨਾਲ ਨਾ ਮੈਨੂੰ ਪਤਾ ਲੱਗਾ ਮੇਰੀ ਸਹੁੰ ਝੂਠੀ ਖਾ ਜਾਂਦਾ। ਜਿਹੜੀ ਕੋਈ ਗੱਲ ਆ ਗੁਆਂਢੀ ਕਹੂਗਾ ਕਲਟੂ ਮਹਾਰਾਜ ਦੀ ਥੋਂ ਲੱਗੇ। ਤੇ ਇੱਕ ਹੋਰ ਆ, ਕਲਟੂ ਮਹਾਰਾਜ ਦੀ ਸਹੁੰ ਲੱਗੇ, ਸਹੁੰ ਖਾ ਖਾ ਬੀਬੀ ਜਿਹੜਾ ਮੈਂ ਵਧਿਆ ਫੁੱਲਿਆ ਘਸਾਤਾ ਹੁਣ ਸਾਰਾ।
ਅੱਛਾ, ਸੋਵਾ ਖਾ ਖਾ ਕੇ ਤੁਹਾਨੂੰ ਕੁਛ।
ਹਾਏ ਹਾਏ
ਅੱਛਾ ਅੱਛਾ, ਕਿਸੇ ਦਿਨ ਕਿਤੇ ਛੁਪਣੀ ਨਾ ਹੋ ਜਿਓ ਬਾਬਾ ਜੀ।
ਬਾਬਾ ਜੀ, ਜੇ ਇਸ ਤਰ੍ਹਾਂ ਫਿਰ ਤੁਹਾਡੀਆਂ ਸੌਵਾਂ ਝੂਠੀਆਂ ਲੋਕੀ ਖਾਈ ਜਾਣਗੇ ਤੇ ਫਿਰ ਫਿਰ ਤਾਂ ਇੰਨਾ ਕੁ ਰਹਿ ਜਾਣਾ ਬਾਬਾ ਤੂੰ ਇੰਨਾ ਕੁ।
ਨਹੀਂ, ਫਿਰ ਮੈਂ ਆਤਮਾ ਬਣ ਕੇ ਭਟਕੂ ਨਾ ਤੁਹਾਡੇ ਚ, ਫਿਰ ਚੁੱਕ ਲਿਆ ਕਰਿਓ।
ਹਾਂ,
ਕੁੱਛੜ।
ਆਹੋ।
ਅੱਛਾ ਫਿਰ।
ਚਲੋ ਠੀਕ ਹੈ, ਸ਼ਕਤੀ ਤਾਂ ਉਨੀ ਰਹੂਗੀ ਨਾ, ਭਾਵੇਂ ਇੰਨਾ ਵੀ ਹੋ ਜਾਏਗਾ ਤੇ।
ਹਾਂ।
ਚਲੋ ਠੀਕ।
ਲਿਆ ਚੇਲਿਆ, ਮੇਰੀ ਐਨਕ ਫੜਾ ਲਾਵਾਂ।
ਬਾਬਾ ਜੀ ਚੰਗੀ ਤਰ੍ਹਾਂ
ਹਾਂ
ਉਹ ਫੜਿਓ ਫੜਿਓ,
ਵੇਖੋ।
ਬਾਬਾ ਜੀ, ਤੁਹਾਡੀ ਤੇ ਐਨਕ ਹੀ।
ਮੇਰਾ ਆ ਵੀ ਇਹ ਮੇਰੀ ਭੈਣ ਆ, ਇਹਦਾ ਵੀ ਮੱਥਾ ਚੰਗੀ ਤਰ੍ਹਾਂ
ਦੋ ਤਲੀਆਂ ਹੋ ਗਈਆਂ ਕਿਤੇ, ਫੜਿਓ ਫੜਿਓ, ਦੋ ਤਲੀਆਂ।
ਬਾਬਾ ਜੀ ਮੇਰਾ ਵੀ ਕੋਈ ਦੱਸੋ ਕਿ ਮੇਰਾ ਨੀ ਮੱਥਾ ਚਮਕਣ ਡਿਆ।
ਵੇਖੋ।
ਮੈਨੂੰ ਮੈਂ ਦੱਸਾਂ, ਮੈਂ ਦੱਸਾਂ।
ਹਾਏ ਹਾਏ ਬਾਬਾ, ਸਿੱਧੀ ਤੇ ਲਾ ਲਾ।
ਨਹੀਂ ਬਾਬਾ, ਤੇ ਤਾਂ ਮੈਨੂੰ ਭਰੋਸਾ ਘੱਟ, ਉੱਤੇ ਜ਼ਿਆਦਾ।
ਭੈਣਾ, ਬਾਬਾ ਕੀ ਕਰਦਾ ਏ? ਪੁੱਠੀ ਆ ਨਾ।
ਪੁੱਠੀ ਐਨਕ ਲਾਈ ਤੇ ਸ਼ਕਤੀ ਹੋਣੀ ਭੈਣਾ, ਐਵੇਂ ਨਾ ਮਾੜਾ ਬੋਲਦਾ ਬੋਲ ਕਿਤੇ ਸ਼ਰਾਬ ਸ਼ਰੂਪ
ਹਾਂ ਹਾਂ। ਅੱਛਾ।
ਤੁਸੀਂ ਆਮ ਜਨਤਾ ਜੇ ਤਾਂ ਸਿੱਧੀ ਲਾਉਂਦੇ, ਮੈਂ ਬਾਬਾ ਫਿਰ ਮੈਂ ਕੁਛ ਵੱਖਰੇ ਤਰੀਕੇ ਨਾਲ ਲਾਉਣਾ ਜਿਹਦੇ ਮੈਂ ਵੱਖਰਾ ਵੇਖਾਂ,
ਨਾ ਦੇ।
ਹਾਂ
ਮੈਂ ਤਾਂ ਹੀ ਪੁੱਠੀ ਲਾਉਣੀ।
ਤੇ ਬਾਬਾ ਜੀ ਇਹ ਪੁੱਠੀ ਐਨਕ ਲਾਉਣਾ, ਅਸੀਂ ਪੁੱਠੇ ਨਾ ਵਿਖਾਂਗੇ ਤੁਹਾਨੂੰ।
ਬੀਬੀ, ਮੈਂ ਕਿਹੜਾ ਲੱਤਾਂ ਤਾਂ ਸੇਠਾ ਕਰਨੀ, ਤੁਸੀਂ ਪੁੱਠੇ ਵੇਖੋਗੇ? ਐਨਕ ਪੁੱਠੀ ਲਾਈ, ਅੱਖਾਂ ਤੇ ਮੇਰੀਆਂ ਸਿੱਧੀਆਂ ਹੀ ਆ।
ਪੁੱਠੀ ਬਾਬਾ ਕੋਈ ਕਰਾਮਾਤ ਵਾਲਾ ਹੀ ਉਹ ਵੇਖ ਲਾ ਸ਼ਕਤੀਆਂ ਕਿਤੇ ਹਨਾ ਕੋਈ ਨਹੀਂ ਹਨਾ, ਦੁੱਧ ਵੇਖਾਂ ਕਿਤੇ ਬਹੁਤਾ ਤਾਂ ਮੈਂ ਘੱਟ ਹੀ ਕਰਕੇ ਆਈ ਗੈਸ, ਬਾਅਦ ਚ ਪਿਉਨੇ ਬਾਬੇ ਨੂੰ ਗੱਲਾਂ ਗੁੱਲਾਂ।
ਹਾਂ, ਇਹ ਤੇ ਗੱਲ ਹੈਗੀ। ਹਾਂ, ਘੱਟ ਕਰ। ਅੱਛਾ।
ਬਾਬਾ ਜੀ ਮੇਰਾ ਕੋਈ ਮੱਥਾ ਮੁੱਥਾ ਵੇਖੋ, ਕੋਈ ਬੂ- ਮੂੰਹ ਵੇਖੋ।
ਬੀਬੀ, ਪਹਿਲਾਂ ਥਰੈਡਿੰਗ ਕਰਾ ਕੇ ਆ, ਤੇਰੇ ਵਾਲ ਬਹੁਤ ਮੱਥੇ ਤੇ।
ਦੇ ਮੱਥਾ ਤੇ ਮੇਰਾ ਵੇਖ ਹੀ ਜਾਂਦਾ, ਵੇਖੋ।
ਮੈਂ ਕਿੱਦਾਂ ਵੇਖਾਂ, ਅੱਗੇ ਤੇ ਵਾਲ ਉੱਡਣ ਦੇ ਹਰਿਆਲੀ ਵਾਂਗੂ।
ਨਹੀਂ ਬਾਬਾ ਜੀ ਵੇਖੋ ਕਿਤੇ ਧਿਆਨ ਨਾਲ।
ਲਿਆ ਲਿਆ।
ਵੇ ਆਹ ਬਾਬਾ ਜੀ, ਬਾਬਾ ਕੀ ਕਰਦਾ ਨੀ ਭੈਣਾ,
ਸਕੈਨਰ ਡਿੱਗ ਗਿਆ ਵਾ ਸਕੈਨਰ।
ਬਾਬਾ ਭੈਣਾ
ਨੀ ਭੈਣਾ,
ਫੜ ਤੂੰ
ਫੜਾ ਨਹੀਂ ਨਾ।
ਉਹ ਗੰਦਾ ਹੀ ਬਾਬਾ।
ਨਾ ਤਾਂ ਮੈਂ ਸਾਫ਼ ਆ। ਤੈਨੂੰ ਮੈਂ ਕਿਹੜੇ ਕੰਮ ਨੂੰ ਲਿਆਂਦਾ ਚੇਲਿਆ? ਪੈਸੇ ਨਹੀਂ ਸੈਂਡ ਕਰਾਉਣੇ ਤੇ ਮਰੋੜੀ ਜਾਂਦਾ ਉਹਨੂੰ।
ਆ ਕਰਵਾ ਕਰਵਾ।
ਅੱਛਾ ਬਾਬਾ ਜੀ ਮੈਨੂੰ ਨੀ ਕੋਈ ਹੱਥ ਵੇਖੋ ਮੇਰਾ, ਦੱਸੋ ਕਿਤੇ।
ਹੱਥਾਂ 'ਚ ਤੇ ਬੜੇ ਸੂਰਜ ਵਾਏ ਊ।
ਇਹ ਬਾਬਾ ਜੀ ਸਾਡੇ ਲਾਗੇ ਵਿਆਹ ਸੀ ਕਿਸੇ ਕੁੜੀ ਦਾ, ਕਿ ਚੂੜੀਆਂ ਪਈਆਂ ਸੀ ਤੇ ਉਦੋਂ ਮੈਂ ਤੇ ਉਹਨੂੰ ਮਹਿੰਦੀ ਲਾਈ ਸੀ ਤੇ ਨਹੀਂ ਉਹ।
ਫਿਰ ਉਹਨੂੰ ਵਿਖਾ ਲਾ, ਉਹਨੂੰ ਵਿਖਾ ਲਾ ਫਿਰ।
ਨਹੀਂ ਨਹੀਂ ਬਾਬਾ ਜੀ, ਤੁਸੀਂ ਤਾਂ ਪਹੁੰਚੇ ਹੋਏ ਤੇ ਉਹ ਕਿਤੇ ਪਹੁੰਚੀ ਹੋਈ।
ਹਾਂ ਹਾਂ,
ਪਹੁੰਚਣ ਨੂੰ ਮੈਂ ਕਲਕੱਤਾ ਪਹੁੰਚ ਗਈ, ਮੰਮੀ ਤੁਹਾਡੇ ਵਾਂਗੂ ਗਲੀਆਂ 'ਚ ਤੁਰਿਆ ਫਿਰਦਾ।
ਵਾਕਈ ਇਹ ਗੱਲ ਤੇ ਸੱਚੀ ਹੈ।
ਤੇ ਗੱਲ ਸਹੀ।
ਸੀਰੀਅਸ ਨਾ ਹੋਇਆ ਕਰੋ, ਮੈਂ ਕ- ਅ- ਅਮਰੀਕਾ ਤੋਂ ਹੋ ਕੇ ਆਇਆ ਮੈਂ।
ਅੱਛਾ ਬਾਬਾ ਜੀ ਐਨਕ ਨਾ ਟੁੱਟ ਜੇ ਕਿਤੇ, ਅੱਖਾਂ ਤੇ ਭਾਰ ਜਿਹਾ ਮੇਰੇ ਤੇ ਪੈਣ ਲੱਗ ਪਿਆ ਬਾਬਾ ਜੀ, ਅੱਖਾਂ ਭਾਰੀਆਂ ਭਾਰੀਆਂ ਹੋਣ ਲੱਗ ਪਈਆਂ।
ਨਹੀਂ ਟੁੱਟ। ਚੇਲਿਆ ਫੜ ਐਨਕ, ਬੀਬੀ ਇਹ ਲਾਲਚੀ ਆ। ਭਾਰ ਤਾਂ ਤੇਰੇ ਪੈਣਾ ਹੀ ਐਨਕ ਜੋ ਤੈਨੂੰ ਵੇਖ ਗਈ, ਹੁਣ ਤੈਨੂੰ ਐਨਕ ਨਾ ਲਾ ਕੇ ਫੜਾਦਾ ਮੈਂ।
ਨਹੀਂ ਬਾਬਾ ਜੀ ਨਹੀਂ, ਗਲਤੀ ਹੋ ਗਈ ਬਾਬਾ ਜੀ, ਮਾਰ ਵੇਖੋ।
ਗਲਤੀ ਦੁਬਾਰਾ ਨਹੀਂ ਹੋਣੀ ਚਾਹੀਦੀ। ਲੱਤਾਂ ਘੁੱਟਣੋਂ ਹਟ ਗਏ ਜੇ।
ਤੇ ਬਾਬਾ ਜੀ ਹੱਥ ਤੇ ਵੇਖੋ।
ਮੈਂ ਸ਼ਰਾਬ ਵਾਲੀ ਲੱਤ ਘਟਾ ਲਈ ਨਾ।
ਸਾਡੇ ਤੇ ਬਾਬਾ ਆਪ ਸੌਣ ਡੀਆਂ ਲੱਤਾਂ, ਅਸੀਂ ਕੀ
ਬਾਬਾ
ਆ ਵਾਲੀ ਲੱਤ
ਕਰੀਏ?
ਤੇ ਮੈਂ ਤਾਂ ਨਹੀਂ ਘੁੱਟਣੀ ਆ ਤੁਹਾਡੇ ਸੰਤੋ ਤੇ ਬਹੁਤ ਕੱਪੜੇ ਤੇ।
ਘੁੱਟ ਦੋ।
ਤੂੰ ਉੱਠ ਵੇ, ਫੱਟੀ ਤੇ ਲੈ ਕੱਪੜੇ ਦੇ ਇਹਨਾਂ ਬੀਬੀਆਂ ਨੂੰ।
ਹਾਏ।
ਤੂੰ ਕੱਪੜੇ ਤੇ ਬਹਿ ਬਾਬਾ।
ਬੀਬੀ ਖਾਦੀ ਜਾਂਦੀ, ਫੱਟੀ ਫੜਾ ਇੱਧਰ। ਚੇਲਾ ਬਹਿ ਤੂੰ ਫੱਟੀ ਤੇ, ਕੱਪੜੇ ਤੇ ਬਹਿ।
ਹਾਏ ਹਾਏ ਬਾਬਾ, ਮੇਰੇ ਕੋਲ ਤੇ ਠਾਂ ਨਹੀਂ ਹੋ ਕੇ ਬੈਠਾ ਜਾਣਾ ਬਾਬਾ, ਸਰੀਰ ਸੁੱਖ ਨਾਲ ਤੈਨੂੰ ਪਤਾ।
ਚੌਂਕੜੀ ਮਾਰੋ ਚੌਂਕੜੀ। ਹੋਰ ਐਵੇਂ ਥੋੜਾ ਬਣਾਉਂਦੀ ਬੀਬੀ, ਇੰਨਾ ਵੀ ਨੀ ਮੋਟਾ ਸੁੱਖ ਨਾਲ ਸੁੱਖ ਨਾਲ ਲਾਈ ਵੀ ਉੱਤੇ ਫੱਟ।
ਹਾਂਜੀ ਬਾਬਾ ਜੀ, ਦੱਸੋ ਫਿਰ ਕੁਝ।
ਕੀ ਦੱਸਾਂ ਬੀਬੀ, ਸਰੀਰ ਸੁੱਖ ਨਾਲ ਸੁੱਖ ਨਾਲ ਲਾਈ, ਸਰੀਰ ਤੇਰਾ ਸੁੱਕੇ ਮੁਨੱਕੇ ਵਰਗਾ ਵਾ। ਜਦੋਂ ਤੋਂ ਮੈਂ ਵੇਖਿਆ ਉਦੋਂ ਇੰਨੀ ਹੀ, ਹੁਣ ਇੰਨੀ ਹੋ ਗਈ ਆ। ਜਦੋਂ ਨੂੰ ਮੈਂ ਜਾਣਾ ਤੂੰ ਇੰਨੀ ਹੋ ਜਾਣਾ ਵਾ।
ਉਹ ਟੈਨਸ਼ਨਾਂ ਬੜੀਆਂ ਬਾਬਾ ਜੀ ਇਹਨੂੰ।
ਇਹ ਕਿਉਂ ਆ? ਕੀ ਕਰਾਂ?
ਟੈਨਸ਼ਨ ਨਹੀਂ, ਪੈਸਾ ਬੜਾ ਬਚਾਉਂਦੀ, ਖਾਂਦੀ ਪੀਂਦੀ ਨੀ ਕੱਖ।
ਹਾਂ, ਬਾਕੀ ਇਹ ਗੱਲ ਤੇ ਸੱਚੀ ਹੈ ਬਾਬਾ ਜੀ।
ਬਾਬਾ ਜੀ, ਪੈਸਾ ਕਿਸ ਤਰ੍ਹਾਂ ਕਮਾਈਦਾ ਤੇ ਰੋੜੀ ਜਾਈਏ?
ਪੈਸਾ ਕਿਸ ਤਰ੍ਹਾਂ ਕਮਾਈਦਾ ਵਾ?
ਮੈਂ ਤਾਂ ਤੈਨੂੰ ਕਿੱਦਾਂ ਭਾਲਿਆ।
ਪਰਨੇ ਬੰਨੋ ਸਿਰ ਤੇ,
ਹੂੰ।
ਫੋਨ ਹੈਗਾ ਜੇ
ਤੁਰੇ ਫਿਰੋ ਗਲੀਆਂ 'ਚ, ਲੋਹੜੀ ਮੰਗਣ ਜਾਇਆ ਕਰੋ ਸਾਲ ਬਾਅਦ।
ਬੀਬੀ ਜੀ? ਬੀਬੀ ਜੀ, ਫੋਨ ਹੈਗਾ ਜੇ? ਪੇਟੀਐਮ ਕਿਦੋਂ ਕਰਨਾ ਵਾ?
ਕਰ ਦੇਨੇ ਤੇਰੇ ਬਾਬੇ ਨਾਲ ਤੈਨੂੰ ਜ਼ਿਆਦੀ ਕਾਹਲੀ ਆ। ਚੁੱਪ ਕਰਕੇ ਤੇ ਬਹਿ ਤੇ ਮਾਂ ਨਾਲ ਗੱਲਾਂ ਬਾਤਾਂ ਸੁਣ।
ਉਹ ਬੀਬੀ ਇਹਨੂੰ ਕਾਲੀ ਆਪੇ ਹੁਣੇ। ਟਾਈਮ ਕਿੰਨਾ ਹੋ ਗਿਆ? ਇਹਦੀ ਘਰ ਦੀ ਨੇ ਮੰਗਾਇਆ ਤਾਂ ਕੋ ਅੱਜ ਆਟਾ ਨਾ ਲੈ ਕੇ ਗਿਆ ਤੇ ਇਹਦੇ ਵਿਚਾਰੇ ਦਾ ਜਿਹੜਾ ਘੜੀਸ ਘੜੀਸ ਤੁਰਦਾ, ਕੱਲ ਨੂੰ ਉਹ ਵੀ ਨੀ ਤੁਰਿਆ ਜਾਣਾ।
ਅੱਛਾ, ਮਾਂ ਮਾਂਜੀ ਮੂੰਜੀ ਲੰਦੀ ਲੱਗਦਾ ਇਹ।
ਮਾਂਜੀ ਸਟੀਲ ਵੂਲ ਵਾਂਗੂ, ਜਿਹਦਾ ਪਤੀਲਾ ਨਹੀਂ ਮਾਂਜੀ ਦਾ ਸਟੀਲ ਵੂਲ ਨਾਲ ਏਦਾਂ ਮਾਂਜਦੀ ਇਹਨੂੰ ਲੱਤਾਂ ਨਾਲ।
ਹਾਂ,
ਹਾਂ ਬਾਬਾ ਜੀ, ਤੁਹਾਡੇ ਚੇਲਿਆਂ ਦਾ ਜੇ ਆਹ ਹਾਲ ਆ ਤੇ ਸਾਡੇ ਵਰਗੀ ਜਨਤਾ ਦਾ ਕੀ ਹੋਊਗਾ?
ਚੇਲੇ ਦਾ ਹਾਲ ਬਾਬੇ ਦਾ ਤਾਂ ਨਹੀਂ ਨਾ ਹੈਗਾ।
ਵਾਕਈ ਬਾਬਾ ਜੀ,
ਮੇਰੇ ਨਾਲ ਗੱਲ ਸੁਣੋ।
ਘੜੀਸ ਦੀ ਬੜਾ ਇਹ ਤੇ ਪਾਣੀ ਦੀ ਬਾਲਟੀ ਪਾ ਕੇ ਨਾ ਇਹਨੂੰ ਐ ਘੜੀਸ ਦੀ ਪੋਚਾ ਵਾਂਗੂ।
ਤੇ ਬਾਬਾ ਤੇਰੀ ਘਰ ਦੀ ਨੀ ਤੈਨੂੰ ਮਾਂਜਦੀ ਫਿਰ?
ਬੀਬੀ ਐਸੇ ਦੁੱਖ ਖੋਣਾ ਡਰ ਖੋਣਾ ਤੇ ਮੈਂ ਵਿਆਹ ਨਹੀਂ ਕਰਾਇਆ।
ਹਾਂ
ਵਾਕਈ ਬਾਬਾ ਜੀ, ਬਾਬਾ ਜੀ।
ਮੈਂ ਸਕੀਮੀ ਬਹੁਤ ਆ।
ਹੂੰ, ਹਾਂਜੀ, ਵਾਕਈ ਬਾਬਾ ਜੀ।
ਹਾਂ, ਤੇ ਲੋਕਾਂ ਦੇ ਬਾਬਾ ਫਿਰ ਕੱਲ ਹੀ ਡਿੱਗਦਾ ਫਿਰਦਾ।
ਬੀਬੀ ਜੀ, ਬੀਬੀ ਜੀ, ਅਮਨ ਨੂੰ ਕੁੱਟਦੀ ਬੜਾ
ਬੀਬੀ ਦੱਸਿਆ ਤਾਂ ਹੈਗਾ, ਤੈਨੂੰ ਯਕੀਨ ਨਹੀਂ ਮੇਰੇ ਤੇ।
ਬਾਬਾ ਜੀ, ਕੀ ਕਹਿੰਦੇ ਤੁਹਾਡੇ ਚੇਲੇ?
ਨਹੀਂ ਮੈਨੂੰ
ਵੀ ਮੈਂ ਮੇਰਾ ਅਮਨ ਨੂੰ ਕੁੱਟਦੀ ਬੜਾ, ਮੇਰਾ ਹੱਥ ਪੇ ਕੱਢ ਦਿੱਤਾ ਇਹ ਤਾਂ ਪਰਨਾ ਇੰਜ ਦਾ ਬੰਨਿਆ ਗਿਆ ਵਾ।
ਕੋਈ ਗੱਲ ਨਹੀਂ ਬਾਬਾ ਜੀ।
ਚੁੱਪ ਕਰ ਵਿੱਚ ਆਵਿਆ ਜਾ, ਤੇਰੀ ਸ਼ਕਲ ਹੀ ਦੱਸਣ ਦੀ ਵੀ ਛਿੱਤਰ ਰੋਜ਼ ਖਾਨਾ।
ਖਾਣਾ ਵਾ।
ਬੀਬੀ ਬੀਬੀ
ਆਹੋ, ਕੋਈ ਸਿੱਖਿਆ ਹੋਵੇ ਬਾਬੇ ਕੋਲ ਤਾਂ ਤੂੰ ਵੀ ਅੱਜ ਨੂੰ ਕੁਰਸੀ ਤੇ ਬੈਠਾ ਹੁੰਦੀ।
ਆ ਵੀ ਖਾਂਦਾ ਵਾ।
ਕਿਹਦੇ?
ਬੀਬੀ, ਇਹਦਾ ਵਿਆਹ ਹੋਇਆ ਹੈ, ਆਪ ਘਰੋਂ ਛਿੱਤਰ ਖਾ ਕੇ ਆਉਂਦਾ, ਜਿਹੜਾ ਲੱਤ ਘੁਮਾ ਘੁਮਾ ਕੇ ਨਹੀਂ ਤੁਰਦਾ।
ਅੱਛਾ ਬਾਬਾ ਜੀ,
ਆ ਇਹਦੀ ਘਰ ਦੀ ਨੂੰ ਕਿਹਾ ਸੀ ਵੀ ਆਟਾ ਲੈ ਕੇ ਆ, ਹਨਾ ਇਹਨੇ ਮਨਾ ਕਰਤਾ ਤੇ ਚੰਗੀ ਤਰ੍ਹਾਂ ਫਰਕਾਇਆ ਫਰਕੋਇਆ।
ਕੀ ਕਾਹਦੇ ਨਾਲ ਖੜਕਾਇਆ ਬਾਬਾ ਜੀ?
ਉਹ ਜਿਹੜਾ ਡੰਡਾ ਜਿਹਾ ਨਾ ਨਾ ਮੋਟਾ, ਨਾਲੇ ਆ ਜਿਹੜਾ ਹੈਗਾ ਨੀ ਡੋਂਗੀ ਜਿਹਾ, ਪਖੰਡੀ ਆ।
ਚੁੱਪ ਕਰ ਜਾ। ਹਾਂ, ਅੱਛਾ, ਇਹ ਬਾਬਾ ਨਹੀਂ ਆ?
ਹਾਂ,
ਤੇ ਬਾਬਾ ਜੀ, ਇਹ ਮੈਂ ਤਾਂ ਅੱਗੇ ਕਹਿਣ ਡਈ ਵੀ ਲਾਤੇ ਦੀ ਟੁੱਟੀ ਲੱਗਣ ਡਈ ਹੈ।
ਤੇ ਇਹ ਜਾਨਾ ਮਿਲਿਆ ਲਾ ਮੇਰੇ ਲੱਤ ਵਿੱਚ ਸ਼ਕਤੀਆਂ ਵਾ।
ਹਾਂ, ਸ਼ਕਤੀਆਂ।
ਸ਼ਕਤੀਆਂ ਡੰਡੇ ਦੀਆਂ ਵਾ।
ਅੱਛਾ, ਵੇਦੀ ਘਰ ਦੀ ਇਹਨੂੰ ਮੂੰਗਲਾ, ਫਿਰ ਉਹ ਮੋਟਾ ਜਿਹੜਾ ਡੰਡਾ ਮੂੰਗਲਾ ਹੋਣਾ ਬਾਬਾ ਜੀ।
ਹਾਂ, ਨਾਲੇ ਮੁੰਗਲਾ ਸ਼ਰਾਬ ਪੀ ਕੇ ਆਇਆ ਵਾ। ਇਹਦੀ ਘਰ ਦੀ ਨੇ ਕਿਹਾ ਸੀ ਆਟਾ ਲੈ ਕੇ ਆ, ਚਿੱਟਾ ਖਾ ਆਇਆ ਵਾ।
ਤੇ ਫਿਰ ਉਹਨੇ ਮੂੰਗਲਾ ਫਿਰ ਉਹਨੇ ਲਾਤੀ ਤੋੜੀ ਇਹਦੀ ਹਨਾ।
ਤੇ ਸਾਨੂੰ ਵੇਲਾ ਕਿੱਡਾ ਪਖੰਡੀ, ਸਾਨੂੰ ਕਹਿੰਦਾ ਵੀ ਮੇਰੀ ਲੱਤ 'ਚ ਸ਼ਕਤੀਆਂ, ਇਹਨਾਂ ਨੇ ਵੀ ਮਾਰ ਮਾਰ ਕੇ ਮੂੰਗਲੇ ਤੇ ਲੱਤ ਤੋੜੀ ਆ ਬਾਬੇ ਦੀ।
ਬਾਅਦ ਚ ਆਪਣੀ ਘਰ ਦੀ ਨਾਲ ਗੁੱਸਾ ਮੇਰੇ ਤੇ ਕੱਢਿਆ, ਲੱਤ ਤਾਂ ਮੈਂ ਘੁਮਾ ਕੇ ਤੁਰਦਾ ਵਾਂ।
ਕਿਹੜੀ ਜਿਹੜਾ ਮੈਂ ਤੈਨੂੰ ਢਾਈ ਸੌ ਦੇਣਾ ਨਾ, ਮੈਂ ਤੈਨੂੰ ਦਿਆ ਨਹੀਂ ਕਰਨਾ ਢਾਈ ਸੌ ਰੁਪਈਆ।
ਆਂਟੀ ਕਿਆ ਟੁੱਟਾ ਹੋ ਢਾਈ ਸੌ ਦਿੰਦਾ, ਕਿਹੜਾ ਪੰਜ ਲੱਖ ਦਿੰਦਾ?
ਤੇ ਮੈਨੂੰ ਤੇ ਪੰਜ ਸੌ ਮਿਲਦਾ ਆ, ਪੰਜ ਲੱਖ ਹੁਣ ਮੈਂ ਤੈਨੂੰ ਕਿੱਥੋਂ ਦੇ ਦਿਆ ਕਰਾਂ?
ਅੱਛਾ, ਫਿਰ ਤੂੰ ਪਖੰਡੀ ਆ, ਫੜ ਨੀ ਝਾੜੂ ਜਰਾ, ਇਹਨੂੰ ਕੱਢੀਏ ਬਾਬੇ ਨੂੰ।
ਹਾਂ।
ਪੰਜ ਮੈਨੂੰ ਵੀ ਕੱਟਣਾ ਜੇ।
ਫੜ ਨੀ ਜਰਾ, ਫੜ।
ਘੁਮਾ ਘੁਮਾ ਕੇ ਤੁਰਦਾ, ਲੱਤ ਘੁਮਾ ਘੁਮਾ ਕੇ ਤੁਰਦਾ ਜਿਹੜੀ ਹੈ।
ਸਾਲਿਆ, ਤੇਰਾ ਸਾਰਾ ਬੇੜਾ ਬੈਠਾ ਈ।
ਮੈਂ ਕਿਹਾ ਬਾਬਾ ਚੱਲ ਬਾਬਾ ਤੋੜ ਦਈਏ।
ਤੂੰ ਦਾਦਾ ਜਿਹੜਾ ਦਸ ਹਜ਼ਾਰ ਰੁਪਇਆ ਅਕਾਊਂਟ ਚ ਆਉਣਾ ਸੀ, ਉਹਦਾ ਇਲਾਜ ਕਰਾ ਲੈਣਾ ਸੀ।
ਨਹੀਂ, ਇਹਨਾਂ ਦੀ ਗੱਲਾਂ ਹੁਣ ਪੋਲਾਂ ਖੁੱਲਣ ਡੀਆਂ, ਸੁਣ ਲਈਏ ਪਹਿਲਾਂ।
ਆਹੋ,
ਮੂੰਹ ਵਿਖਾਉਣ ਜੋਗੇ ਨੀ ਕਿਤੇ ਛੱਡਿਆ। ਹਾਂ, ਜਿਹੜਾ ਦਸ ਹਜ਼ਾਰ ਰੁਪਇਆ ਅਕਾਊਂਟ ਚ ਆਉਣਾ, ਲੱਤਾਂ ਦਾ ਇਲਾਜ ਕਰਾ ਲੈ, ਹੁਣ ਮੈਨੂੰ ਚੰਬੜਦਾ। ਇਹਨੂੰ ਫੜੋ ਪਹਿਲਾਂ।
ਇਹਦੀ ਇਹਦੀ ਵੀ ਤੋੜਨੀ ਹੁਣ।
ਅੱਠ ਹਜ਼ਾਰ।
ਹੱਥ ਤੋੜੂ।
ਹਾਂ,
ਬੀਬੀ, ਮੂੰਹ ਬੰਨ ਦੇ ਤੈਨੂੰ।
ਹੈਂ? ਫੜੀ ਇਹਨਾਂ ਨੂੰ ਜਰਾ।
ਫੜੀ ਫੜੀ।
ਆਈ ਨਹੀਂ ਭੱਜ ਗਏ। ਵੇਖ ਕਿੱਦਾਂ ਲੱਤਾਂ ਘੁਮਾ ਘੁਮਾ ਤੁਰਦੇ, ਟੇਢੇ ਮੇਢੇ ਜੇ ਕਿਤੇ ਹੈਂ।